ਬਹੁਤ ਅੱਛੇ ਕਰਦੇ ਸੀ।
ਸਾਡੇ ਡਰਾਈਵਰ ਸਾਹਿਬ ਬੱਸ ਵਾਲੇ। ਬੱਸ 'ਚ ਸਫ਼ਰ ਵਧੀਆ ਲੱਗਿਆ?
ਹਾਂਜੀ, ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਗਰਮੀ ਤਾਂ ਨਹੀਂ ਲੱਗਦੀ? ਨਾ, ਨਾ, ਕੋਈ ਗਰਮੀ। ਏਸੀ ਫੁੱਲ ਚੱਲਦਾ?
ਹਾਂਜੀ, ਹਾਂਜੀ।
ਹਾਂਜੀ, ਨਹੀਂ, ਹੁਣ ਤਾਂ ਵਧੀਆ ਹੈ, ਠੰਡਾ।
ਬਹੁਤ ਵਧੀਆ, ਬਹੁਤ ਵਧੀਆ ਮੌਸਮ ਹੈ, ਬਹੁਤ ਵਧੀਆ ਸਭ। ਬੜੇ ਸੋਹਣੇ ਦਰਸ਼ਨ ਹੋਏ ਆ।
ਦਰਸ਼ਨ ਕਿਵੇਂ ਹੋਏ?
ਬਹੁਤ ਵਧੀਆ ਦਰਸ਼ਨ ਹੋਏ ਆ ਜੀ, ਬਹੁਤ ਖੁਸ਼ ਹਾਂ ਅਸੀਂ। ਅਸੀਂ ਅੱਜ ਕਰਤਾਰਪੁਰ ਸਾਹਿਬ ਜਾ ਰਹੇ ਹਾਂ। ਸਾਰੀਆਂ ਸੰਗਤਾਂ ਖੁਸ਼ ਆ, ਅਸੀਂ ਵੀ ਖੁਸ਼ ਹਾਂ।
ਝੋਲੀਆਂ ਭਰੀ ਜਾਂਦੇ, ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੋਂ।
ਹਾਂਜੀ, ਹਾਂਜੀ।
ਬਹੁਤ ਵਧੀਆ ਲੱਗਿਆ।
ਹਾਂਜੀ, ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਲੱਗਿਆ ਜੀ?
ਬਹੁਤ ਅੱਛਾ ਲੱਗਿਆ ਜੀ।
ਕਿੰਨੀ ਵਾਰੀ ਆ ਚੁੱਕੇ ਹੋ?
ਮੈਂ?
ਹਾਂਜੀ।
ਮੇਰਾ ਤਾਂ ਤੀਜਾ ਮੈਡਮ ਜੀ, 11ਵੀਂ ਵਾਰੀ ਲੱਗ ਰਿਹਾ, ਪਰ ਮੈਂ ਆ 10ਵੀਂ ਵਾਰੀ।
ਪਰ ਅਸੀਂ ਪਹਿਲੀ ਵਾਰੀ ਆਏ ਹਾਂ।
ਵਧੀਆ ਕਿਸਮਤ ਵਾਲੇ ਹੋ, ਪਹਿਲੀ ਵਾਰੀ ਆਏ, ਫਿਰ ਆਓਗੇ।
ਹਾਂਜੀ, ਵਾਹਿਗੁਰੂ ਬੁਲਾਵੇ ਸਾਨੂੰ ਵੀ, ਅਸੀਂ ਵਾਰ-ਵਾਰ ਆਂਦੇ ਰਹੀਏ।
ਵਾਹਿਗੁਰੂ ਦੀ ਮਿਹਰ ਹੋਈ।
ਹਾਂਜੀ, ਫਿਰ ਕਿਵੇਂ ਲੱਗਿਆ ਸਾਰੀ ਸੰਗਤ ਨਾਲ?
ਬਹੁਤ ਅੱਛਾ ਲੱਗਿਆ।
ਆਪਣੀ 8 ਨੰਬਰ ਬੱਸ ਵਾਲੀ ਸੰਗਤ ਦਾ ਕਿਵੇਂ ਲੱਗਿਆ?
ਹਾਂਜੀ?
8 ਵਾਲੀ ਬੱਸ ਦਾ ਕਿਵੇਂ ਸੰਗਤ ਲੱਗੀ?
ਬਹੁਤ ਅੱਛੀ ਸੰਗਤ ਹੈ, ਮਿਲਨਸਾਰ ਹੈ, ਗੁਰਬਾਣੀ ਪੜ੍ਹਦੀ ਜਾ ਰਹੀ ਹੈ।
ਅੱਛਾ ਜੀ। ਹਾਂਜੀ। ਭਗਤੀ ਵਿੱਚ ਨੇ ਸਾਰੇ?
ਸਭ ਭਗਤੀ 'ਚ ਵੀ ਨੇ, ਗੱਲਾਂ 'ਚ ਵੀ ਨੇ। ਦੇਖੋ, ਸਭ ਕੁਝ ਹੋਣਾ ਚਾਹੀਦਾ, ਮਨੋਰੰਜਨ ਵੀ ਹੋਣਾ ਚਾਹੀਦਾ। ਵਾਰ-ਵਾਰ ਇੱਕ ਚੀਜ਼ ਖਾ ਲਓ, ਅੱਕ ਜਾਂਦਾ ਬੰਦਾ, ਹੈ ਨਾ?
ਹਾਂਜੀ।
ਨਮਕੀਨ ਨਾਲ ਮਿੱਠਾ ਵੀ ਹੋਣਾ ਜ਼ਰੂਰੀ ਹੈ।
ਹਾਂਜੀ, ਹਾਂਜੀ, ਨਮਕੀਨ ਨਾਲ ਮਿੱਠਾ ਹੋਣਾ ਜ਼ਰੂਰੀ। ਹਾਂਜੀ, ਹਾਂਜੀ।
ਬਸ ਹੁਣ ਅਗਲੀ ਗੱਲ ਨਾ ਕਿਹੋ ਤੁਸੀਂ।
ਜ਼ਿਆਦਾ ਪਿਆਰ ਨਾਲ
ਨਹੀਂ ਤੇ ਜ਼ਿਆਦਾ ਪਿਆਰ ਹੋ ਜਾਣਾ, ਪਿਆਰ ਦਾ ਮੀਂਹ ਪੈ ਜਾਣਾ ਜੀ।
ਤੁਹਾਨੂੰ ਪਤਾ ਹੈ ਗੁਰਦੁਆਰਾ ਸਾਹਿਬ ਨਾਲ ਰੋਟੀਆਂ 'ਚ ਨਮਕ ਪਾਇਆ ਹੋਇਆ ਸੀ, ਜ਼ਿਆਦਾ ਪਿਆਰ
ਉਹਦੇ ਨਾਲ ਬਲੱਡ ਵੱਧ ਜਾਂਦਾ ਨਾ ਬਜ਼ੁਰਗਾਂ
ਬੀਪੀ ਹਾਈ ਹੋ ਜਾਂਦਾ।
ਨਹੀਂ, ਉਹ ਸਾਡੇ ਮੁਸਲਮਾਨ ਭਾਈਚਾਰਾ ਇੱਧਰ ਰਹਿੰਦਾ।
ਨਹੀਂ, ਇੱਧਰਲਿਆਂ ਨੇ ਤਾਂ ਬਹੁਤ ਸੇਵਾ ਕੀਤੀ ਹੈ।
ਸਾਡਾ ਨਮਕ ਹਰਾਮ ਨਾ
ਹਾਂ, ਸਾਡਾ ਨਮਕ ਖਾ ਕੇ ਹਰਾਮ ਨਾ ਕਰਨ।
ਰੋਟੀਆਂ ਦੇ ਵਿੱਚ ਨਮਕ ਪਾਉਂਦੇ ਆ ਨਾ, ਤੇ ਨਮਕ ਨੂੰ ਹਲਾਲ ਵੀ ਕਰਨਾ ਪੈਂਦਾ।
ਹਾਂਜੀ, ਹਾਂਜੀ, ਉਹੀ ਅਸੀਂ
ਹਲਾਲ ਨਹੀਂ ਕਰਾਂਗੇ ਤਾਂ ਸਾਨੂੰ ਕੋਈ ਫਾਇਦਾ ਨਹੀਂ।
ਨਹੀਂ, ਨਹੀਂ, ਇਹ ਸਰਕਾਰ ਨੇ, ਪਾਕਿਸਤਾਨ ਸਰਕਾਰ ਨੇ ਸਾਡੀ ਬਹੁਤ ਸੇਵਾ ਕੀਤੀ ਹੈ। ਇਹਨਾਂ ਨੇ ਵੀ, ਡਰਾਈਵਰ ਸਾਹਿਬ ਨੇ ਸਾਡਾ ਬਹੁਤ ਧਿਆਨ ਰੱਖਿਆ ਜੀ। ਇੱਥੇ ਵੀ ਬਹੁਤ ਖਾਣ ਪੀਣ ਦਾ ਇੰਤਜ਼ਾਮ ਹੈ, ਅੰਕਲ ਚਿਪਸ ਵਗੈਰਾ, ਪਾਣੀ ਵਗੈਰਾ, ਬਿਸਕਿਟ ਵਗੈਰਾ, ਬਹੁਤ ਜ਼ਿਆਦਾ ਧਿਆਨ ਰੱਖਿਆ ਜੀ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਜੀ।
ਫਿਰ ਪੰਜਾਬ ਵਾਲਿਆਂ ਨੂੰ ਤਾਂ ਦਰਸ਼ਨ ਕਰਨ ਆਉਣਾ ਚਾਹੀਦਾ ਗੁਰੂ ਨਾਨਕ ਦੇਵ।
ਆਵਾਂਗੇ ਜੀ, ਆਵਾਂਗੇ।
ਸਾਡਾ ਇਹ ਸੁਨੇਹਾ ਵੀ ਜਿਹੜੇ ਸੰਗਤ ਨਹੀਂ ਆਈ, ਉਹ ਵਾਰ-ਵਾਰ ਆਵੇ, ਜਿਵੇਂ ਅਸੀਂ ਆਉਂਦੇ ਹਾਂ ਵਾਰ-ਵਾਰ।
ਚਾਹਵਾਨ
ਹਾਂਜੀ।
ਨਨਕਾਣਾ ਸਾਹਿਬ ਤੇ ਨਨਕਾਣਾ ਸਾਹਿਬ ਹੀ ਹੈ ਗੁਰੂ ਘਰ ਦਾ।
ਉਹ ਕਹਿੰਦੇ ਨਾ, ਮੇਰੇ ਨੈਣ ਤਰਸਦੇ ਨੇ ਨਨਕਾਣਾ ਦੇ।
ਨਨਕਾਣਾ ਨੂੰ।
ਹਾਂ, ਪਰ ਵਾਪਸ ਮੁੜਨ ਨੂੰ ਵੀ ਮਨ ਨਹੀਂ ਕਰਦਾ।
ਮਨ ਨਹੀਂ ਕਰਦਾ।
ਅੱਥਰੂ ਭਰੇ ਹੋਏ ਆ।
ਸਹੀ ਮੈਂ ਗੱਲ
ਅਸੀਂ ਅਜੇ ਵਾਪਸੀ ਹੈ ਨਹੀਂ ਸਾਡੀ।
ਵਾਪਸ ਆਉਣ ਲੱਗੇ ਸੀ ਤੇ
ਵਾਪਸੀ ਹੈ ਨਹੀਂ ਸਾਡੀ ਅਜੇ, ਫਿਰ ਵੀ ਸਾਡੇ ਅੱਖਾਂ 'ਚ ਪਾਣੀ ਹੈਗਾ।
ਹਾਂਜੀ।
ਵੀ ਅਸੀਂ ਇਹ ਗੁਰਦੁਆਰੇ ਨੂੰ ਵਾਪਸ ਛੱਡ ਕੇ ਜਾ ਰਹੇ ਹਾਂ।
ਛੱਡੀ ਜਾਂਦੇ ਹਾਂ।
ਨਨਕਾਣਾ ਸਾਹਿਬ ਨੂੰ ਛੱਡ ਕੇ ਜਾ ਰਹੇ ਸੀ ਨਾ।
ਹਾਂ, ਜਿਵੇਂ ਇੱਕ ਲੜਕੀ ਆਪਣੇ ਪੇਕਿਆਂ ਨੂੰ ਛੱਡ ਕੇ ਜਾਂਦੀ ਹੈ ਨਾ, ਉਹ ਹਿਸਾਬ ਬਣਿਆ ਸੀ। ਅਸੀਂ ਸਮਾਨ ਸਾਡੇ ਹੱਥ 'ਚ, ਮੁੜ ਮੁੜ ਕੇ ਪਿੱਛੇ ਨੂੰ ਦੇਖਦੇ ਦੇਖਦੇ ਆ ਰਹੇ ਹਾਂ।
ਪਿੱਛੇ ਨੂੰ ਦੇਖਦੇ ਆ।
ਤੇ ਵਾਹਿਗੁਰੂ ਨੂੰ ਇਹੀ ਅਰਦਾਸ ਹੈ ਕਿ ਸਾਰੀ ਸੰਗਤ ਨੂੰ ਵਾਹਿਗੁਰੂ ਵਾਰੀ ਵਾਰੀ ਬੁਲਾਏ ਤੇ ਜਿਹੜੀ ਸੰਗਤ ਨਹੀਂ ਆਈ, ਉਹ ਵੀ ਦਰਸ਼ਨਾਂ ਲਈ ਆਏ, ਉਹ ਆਪਣੇ ਮਨ 'ਚ ਭੇਦਭਾਵ ਕੱਢ ਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੰਦਰੁਸਤ ਰੱਖੇ। ਛੋਟੇ ਵੀਰ ਜੀ ਬੈਠੇ ਤੇ ਡਾਕਟਰ ਸਾਹਿਬ ਨਾਲ।
ਹਾਂਜੀ।
ਬਾਬਾ ਜੀ ਤੋਂ ਇੰਟਰਵਿਊ ਲਓ ਜਾ ਕੇ। ਨਹੀਂ, ਸੱਚੀ ਲੈਣੀ ਚਾਹੀਦੀ।
ਕਿਹੜੇ ਬਾਬਾ ਜੀ?
ਉਹ ਬਾਬਾ ਜੀ।
ਨਹੀਂ, ਚਲੋ।
ਹਾਂ, ਤੁਹਾਡੇ ਮਗਰ ਬੈਠੇ ਨੇ।
ਇੱਥੇ ਉਹ ਅੱਗੇ ਨਹੀਂ ਗਏ?
ਹਾਂ ਵੀ।
ਚਲੋ ਬਾਬਾ ਜੀ।
ਉਹ ਭਗਤੀ 'ਚ, ਭਗਤੀ ਲਾਈਨ 'ਚ ਨੇ।
ਭਗਤੀ ਕਰਦੇ ਕਰਦੇ ਵਿਚਾਰੇ।
ਆਪਣੇ ਵਿਚਾਰ ਦੱਸੋ ਬਾਬਾ ਜੀ।
ਸਟਾਰਟ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਨਨਕਾਣਾ ਸਾਹਿਬ ਆ ਕੇ ਕਿਵੇਂ ਲੱਗਿਆ, ਗੁਰੂ ਘਰ ਆ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਨਕਾਣਾ ਸਾਹਿਬ ਸਾਡਾ ਡੇਰਾ, ਨਨਕਾਣਾ ਸਾਹਿਬ ਸਾਡਾ ਡੇਰਾ।
ਹਾਂਜੀ, ਹਾਂਜੀ।
ਤੇ ਹਰ ਇੱਕ ਦੇ ਮਨ ਦੀ ਇੱਛਾ ਹੁੰਦੀ ਆ, ਰੋਜ਼ ਅਰਦਾਸ ਬੇਨਤੀ ਕਰਦੇ ਆ ਸੁਬਹ ਸ਼ਾਮ, ਸੱਚੇ ਪਾਤਸ਼ਾਹ ਕਿਰਪਾ ਕਰੋ, ਦਰਸ਼ਨ ਦੀਦਾਰੇ ਹੋ ਜਾਣ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤ ਕੀਤੀ। ਇੱਥੇ ਆ ਕੇ ਜੋ ਮਨ ਨੂੰ ਸਕੂਨ ਤੇ ਮਨ ਨੂੰ ਸ਼ਾਂਤੀ ਮਿਲਦੀ ਆ, ਉਹਨੂੰ ਕਿਹੜੇ ਸ਼ਬਦਾਂ 'ਚ ਬਿਆਨ ਕਰੀਏ?
ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਆਪਾਂ।
ਸ਼ਬਦ ਕੋਈ ਨਹੀਂ।
ਹਾਂਜੀ, ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ। ਸਾਡਾ ਮਨ ਭਰਿਆ ਕਿ ਅਸੀਂ ਆਵਦੇ ਬਾਪ ਨੂੰ ਛੱਡ ਕੇ ਹੁਣ ਅਸੀਂ ਇਹ ਪੰਜਾਬ ਵਿੱਚ ਜਾਵਾਂਗੇ। ਸਾਡਾ ਮਨ ਇੰਨਾ ਕੁ ਦੁਖੀ ਹੋ ਗਿਆ ਹੈ।
ਜੋ ਇੱਕ ਮਿਲਾਪ ਦੀ ਖੁਸ਼ੀ ਹੈ ਨਾ, ਉਹ ਬਹੁਤ ਵੱਡੀ ਹੁੰਦੀ ਹੈ।
ਹਾਂਜੀ, ਹਾਂਜੀ। ਹਾਂਜੀ।
ਤੇ ਇੱਥੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੋ ਸਾਨੂੰ ਜੀਵਨ ਦਿੱਤਾ, ਇਹਦੇ ਵਿੱਚ ਜਿੱਥੇ ਮਿਲਾਪ ਹੈ ਤੇ ਨਾਲ ਵਿਛੋੜਾ ਵੀ ਹੈ।
ਹਾਂਜੀ।
ਇਹ ਨਾਲ ਨਾਲ ਚੱਲਦਾ। ਜੀਵਨ ਦੀ ਆਰੰਭਤਾ ਹੁੰਦੀ ਹੈ ਤੇ ਮਿਲਾਪ ਦੇ ਸ਼ੁਰੂਆਤ ਹੋ ਜਾਂਦੀ ਹੈ ਮਿਲਾਪਾਂ ਦੀ, ਕਿੰਨੇ ਰਿਸ਼ਤੇ ਨਾਤੇ ਬਣਦੇ ਨੇ, ਪਰ ਫਿਰ ਅੱਗੋਂ ਸਮਾਂ ਤਬਦੀਲ ਹੁੰਦਾ ਤੇ ਫਿਰ
ਹਾਂਜੀ, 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 ਹਾਂਜੀ।
ਇਹ ਦੋ ਪਹਿਲੂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਐਡੀ ਬਰਕਤ ਕੀਤੀ ਹੈ ਕਿ ਜਿਹੜਾ ਹੁਣ ਆਪਾਂ ਪੰਜਵੇਂ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੁੰਦਿਆਂ ਹੋਇਆਂ ਦਰਸ਼ਨਦਾਰ ਕਰਨ ਵਾਸਤੇ ਆਏ ਹਾਂ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕੀਤੀ, ਸਤਿਗੁਰੂ ਪਾਤਸ਼ਾਹ ਦੇ ਉਹਨਾਂ ਸਥਾਨਾਂ ਨੂੰ ਨਮਸਕਾਰ ਨਤਮਸਤਕ ਹੋਏ ਆ, ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਗਲੀਆਂ ਦੇ ਵਿੱਚ ਇੱਥੇ ਖੇਡੇ, ਚਰਨ ਟਿਕਾਏ, ਸਤਿਗੁਰੂ ਸੱਚੇ ਪਾਤਸ਼ਾਹ ਦਾ ਪਰਿਵਾਰ ਔਰ ਉਹ ਖੂਹ ਜਿੱਥੋਂ ਇਸ ਬਾਬੇ ਨਾਨਕ ਦਾ ਪਰਿਵਾਰ ਪਾਣੀ ਦੀ ਵਰਤੋਂ ਕਰਦੇ, ਹੋਰ ਸਾਰਾ ਨਗਰ ਉੱਥੋਂ ਪਾਣੀ ਲੈਂਦਾ ਸੀ। ਹਾਂਜੀ। ਤੇ ਉਹ ਜਿਹੜੀਆਂ ਚੀਜ਼ਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਚਰਨ ਛੋਹ ਪ੍ਰਾਪਤ ਨੇ, ਹੱਥ ਛੋਹ ਪ੍ਰਾਪਤ ਹੈ, ਉਹ ਸਾਡੇ ਵਾਸਤੇ ਪੂਜਣਯੋਗ ਆ। ਉਹਨਾਂ ਦੇ ਦਰਸ਼ਨ ਕੀਤੇ ਆ, ਮਨ ਨੂੰ ਬਹੁਤ ਵੱਡਾ ਸਕੂਨ ਤੇ ਸ਼ਾਂਤੀ ਮਿਲਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਬਚਨ ਵੀ ਹੈ ਸਤਿਗੁਰੂ ਪਾਤਸ਼ਾਹ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਣਦਿਨ ਨੀਤ। ਉਹਦਾ ਦਿਨ ਰਾਤ ਕਰਕੇ ਮਨ ਦੇ ਵਿੱਚ ਪਿਆਸ ਲੱਗੀ ਰਹਿੰਦੀ ਹੈ। ਤੇ ਉਹ ਫਿਰ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਫਿਰ ਉਹ ਆਪਦੇ ਪਿਆਰੇ ਦੀ, ਆਪਦੇ ਭਗਤ ਦੀ ਪੁਕਾਰ ਨੂੰ ਵੀ ਸੁਣਦੇ ਆ। ਤੇ ਇਸੇ ਤਰ੍ਹਾਂ ਹੀ ਆਉਣ ਦਾ ਕੋਈ, ਜੇ ਕੁਛ ਦਿਨ ਪਹਿਲਾਂ ਦੀ ਗੱਲ ਕਰੀਏ, ਮਹੀਨਾ ਕੁ ਪਹਿਲਾਂ ਕੋਈ ਵਿਚਾਰ ਹੀ ਕੋਈ ਨਹੀਂ ਸੀ ਵੀ ਇਸ ਤਰ੍ਹਾਂ ਕਰਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਕਰਨ ਦਾ ਸੁਭਾਗ ਸਮਾਂ ਮਿਲ ਸਕਦਾ।
ਚਰਨਾਂ ਵਿੱਚ ਪਹੁੰਚਾਂਗੇ।
ਕਿਤੇ ਨਨਕਾਣਾ ਮਹਾਰਾਜ ਦੀ ਧਰਤੀ, ਬਾਬੇ ਨਾਨਕ ਦੀ ਧਰਤੀ, ਉਸ ਧਰਤੀ ਨੂੰ ਨਤਮਸਤਕ ਹੋਣ ਦਾ ਸੁਭਾਗ ਸਾਨੂੰ ਮਿਲਣਾ। ਬੜੀ ਖੁਸ਼ੀ ਹੋਈ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਕਿਰਪਾ ਕੀਤੀ ਆ ਤੇ ਜਿੰਨੇ ਕੁ ਅਸੀਂ ਵੀਜ਼ੇ ਲਾਏ ਸੀ ਤੇ ਗੁਰਮੁਖਾਂ ਨੇ ਸਾਰਿਆਂ ਦੇ ਵੀਜ਼ੇ ਲੱਗੇ, ਸਾਡੇ ਚਾਰ ਸੀ, ਚਾਰਾਂ ਦੇ ਚਾਰੇ ਲੱਗ ਗਏ। ਔਰ ਕਈ ਵਾਰੀ ਇਹ ਵੀ ਗੱਲਾਂ ਬਾਤਾਂ ਚੱਲਦੀਆਂ ਨੇ ਵੀ ਉੱਥੇ ਜੀ ਜਿਹੜਾ ਆ ਗਿਆ ਉਹ ਕਿਤੇ ਹੋਰ ਨਹੀਂ ਜਾਂਦਾ। ਜਿਹਨੂੰ ਬਾਬੇ ਨਾਨਕ ਸੱਚੇ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਹੋ ਗਈ, ਉਹਨੇ ਹੋਰ ਤੋਂ ਲੈਣਾ ਵੀ ਕੀ ਆ?
ਹੋਰ ਜਾਣਾ ਵੀ ਕੀ ਆਪਾਂ ਕਿਤੇ।
ਜੇ ਦੋ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਚੱਲਦੀਆਂ ਨੇ ਸਾਡੇ ਮਨ ਦੇ ਅੰਦਰ। ਇੱਕ ਉਹ ਨੇ ਜਿਹੜਾ ਗੁਰੂ ਦੇ ਨਾਲ ਪਿਆਰ। ਹਾਂਜੀ। ਜਿਹੜਾ ਗੁਰੂ ਦੇ ਨਾਲ ਪਿਆਰ ਹੈ, ਉਹ ਫਿਰ ਪੈਸਿਆਂ ਦੇ ਵੱਲ ਬਹੁਤੇ ਖਿਆਲ ਨਹੀਂ ਕਰਦਾ। ਤੇ ਜਿਹੜਾ ਪੈਸਿਆਂ ਦੇ ਵੱਲ ਖਿਆਲ ਕਰੇ, ਸਾਡਾ ਜੀ ਵੀਜ਼ਾ ਨਹੀਂ ਲੱਗਣਾ, ਮੈਂ ਤਾਂ ਅਮਰੀਕਾ ਜਾਣਾ, ਮੈਂ ਜੀ ਕੈਨੇਡਾ ਜਾਣਾ, ਉੱਥੋਂ ਰੁਪਈਏ ਇਕੱਠੇ, ਜਿਹਨੇ ਰੁਪਈਏ ਇਕੱਠੇ ਕਰਨੇ ਆ ਭਾਈ ਸਾਹਿਬ ਜੀ, ਉਹ ਵੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਮਿਲ ਗਿਆ ਤੇ ਖਜ਼ਾਨਾ ਪਤਾ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਨੇ
ਸਾਰੇ ਕੰਮ ਹੀ ਕਰਦੇ ਨੇ ਮਹਾਰਾਜ।
ਭੰਡਾਰਾਂ ਦਾ ਮਾਲਕ ਆ ਮਹਾਰਾਜ ਸੱਚੇ ਪਾਤਸ਼ਾਹ, ਦੱਦਾ ਦਾਤਾ ਏਕਾ ਸਭ ਕੋ ਦੇਵਨਹਾਰ। ਅਸੀਂ ਲੈਣ ਦੇ ਅਧਿਕਾਰੀ ਹੋ ਜਾਈਏ।
ਹਾਂਜੀ, ਹਾਂਜੀ।
ਸਭ ਤੋਂ ਵੱਡੀ ਗੱਲ।
ਜੀ, ਜੀ।
ਜੇ ਅਸੀਂ ਲੈਣ ਦੇ ਅਧਿਕਾਰੀ ਹੋਵਾਂਗੇ ਤੇ ਮਹਾਰਾਜ ਨੇ ਕਿਹੜੀ ਬਰਕਤ ਵਰਤਾਉਣੀ ਹੈ ਤੇ ਕਿੰਨੇ ਕੁ ਖਜ਼ਾਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ ਦੇਣੇ ਆ, ਇਹ ਤਾਂ ਉਹ ਜਾਣਦਾ ਹੈ। ਕਿਉਂਕਿ ਸੇ ਅੱਖੜੀਆਂ ਬਿਅੰਨ ਜਿਨ ਡਿਸੰਦੋ ਮਹਾਂਪਿਰੀ, ਜਿਨ੍ਹਾਂ ਕੋਲੇ ਉਹ ਨੇਤਰ ਨੇ, ਜਿਨ੍ਹਾਂ ਕੋਲੇ ਸ਼ਰਧਾ ਦੇ ਨੇਤਰ ਹੈ, ਭਾਵਨਾ ਦੀ, ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਉਹਨਾਂ ਦੀ ਭਾਵਨਾ ਹੈ।
ਉਹਨਾਂ ਦੀ ਭਾਵਨਾ ਦੀ ਝੋਲੀ ਹੈ, ਤੇ ਜਿਨ੍ਹਾਂ ਕੋਲੇ ਭਾਵਨਾ ਦੀ, ਸ਼ਰਧਾ ਦੀ ਝੋਲੀ ਆ, ਮਹਾਰਾਜ ਨੇ ਭਰ ਦੇਣੀ ਹੈ, ਤੇ ਜਿਨ੍ਹਾਂ ਕੋਲੇ ਪਦਾਰਥਾਂ ਦੀ ਝੋਲੀ ਹੈ, ਤੇ ਇਹ ਤਾਂ ਭਾਈ ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਦਿੱਤੇ ਨੇ, ਕਿਉਂਕਿ ਜੋ ਵਸਤੂਆਂ ਸਾਨੂੰ ਪ੍ਰਾਪਤ ਹੋਈਆਂ, ਇਹ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਜਨਮ ਤੋਂ ਪਹਿਲਾਂ ਸਾਡੇ ਲੇਖਾਂ ਵਿੱਚ ਲਿਖ ਦਿੱਤੀਆਂ ਨੇ। ਉਹ ਤਾਂ ਲੇਖਾਂ ਵਿੱਚ ਲਿਖ ਦਿੱਤੀਆਂ। ਜਦੋਂ ਅਸੀਂ ਕਰਮ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਬਸਰ ਕਰਦੇ ਹਾਂ, ਮਹਾਰਾਜ ਦੇ ਦਰ ਦੀ ਸੇਵਾ ਕਰਾਂਗੇ, ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿ ਕੇ ਚੱਲਾਂਗੇ, ਤੇ ਫਿਰ ਮਹਾਰਾਜ ਦੀਆਂ ਖੁਸ਼ੀਆਂ ਤੇ ਬਰਕਤਾਂ ਜੋ ਪ੍ਰਾਪਤ ਹੁੰਦੀਆਂ, ਉਹਨੂੰ ਗੱਲਾਂ ਬਾਤਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾਂਦਾ।
ਪ੍ਰਾਪਤ ਹੁੰਦੀਆਂ।
ਤੇ ਜੋ ਖੁਸ਼ੀ ਮਿਲਦੀ ਹੈ, ਇਹ ਤਾਂ ਗੂੰਗੇ ਗੁੜ ਖਾਇਆ ਪੂਛੇ ਤੇ ਕਿਆ ਕਹੀਐ ਵਾਲੀ ਬਾਤ ਹੈ। ਗੂੰਗੇ ਨੂੰ ਗੁੜ ਖਵਾ ਕੇ ਪੁੱਛਦੇ ਸਵਾਦ ਕਿਹੋ ਜਿਹਾ, ਉਹ ਸਵਾਦ ਨਹੀਂ ਦੱਸਦਾ, ਉਹਦਾ ਬਸ ਹਾਵ ਭਾਵ ਤੋਂ ਪਤਾ ਲੱਗ ਜਾਂਦਾ ਹੈ ਵੀ ਇਹਦਾ ਸਵਾਦ ਕਿਹੋ ਜਿਹਾ ਹੈ। ਤੇ ਮਹਾਰਾਜ ਦੇ ਦਰਸ਼ਨਦਾਰ ਕਰਕੇ, ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰਕੇ, ਇਸ ਪਾਵਨ ਪਵਿੱਤਰ ਧਰਤੀ ਤੇ ਆ ਕੇ ਨਤਮਸਤਕ ਹੋ ਕੇ ਜੋ ਖੁਸ਼ੀ ਮਿਲੀ ਹੈ, ਬਹੁਤ ਵੱਡਮੁੱਲੀ ਹੈ, ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜਾ ਇੱਥੇ ਆਉਂਦਾ ਹੈ, ਜੋ ਆਨੰਦ ਮਾਣਦਾ ਹੈ, ਇਹਦਾ ਉਹੀ ਆਨੰਦ ਮਾਣ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭਨਾਂ ਨੂੰ ਇਹ ਇਸ ਧਰਤੀ ਦੀ ਚਰਨ ਛੋਹ ਪ੍ਰਾਪਤ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਦੇ ਜਿੱਥੇ ਚਰਨ ਟਿਕੇ ਨੇ, ਉਸ ਧਰਤੀ ਦੀ ਧੂੜ, ਉਹਦੀ ਮਿੱਟੀ ਸਾਡੇ ਮਸਤਕ ਨੂੰ ਲੱਗ ਜਾਵੇ ਤੇ ਅਸੀਂ ਵਡਭਾਗੇ ਹੋ ਜਾਵਾਂਗੇ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ, ਤੇ ਮਸਤਕ ਤਾਂ ਲੱਗੂ ਨਾ ਜੇ ਉਹ ਚਰਨ ਧੂੜ ਸਾਨੂੰ ਪ੍ਰਾਪਤ ਹੋਊਗੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਪਾਵਨ ਪਵਿੱਤਰ ਉਹ ਜਿਹੜਾ ਖੂਹ ਹੈ ਜਿੱਥੋਂ ਪਾਣੀ ਵਰਤਦੇ ਸੀ, ਹਾਂਜੀ, ਉਹਦਾ ਜਲ ਵੀ ਆਪਾਂ ਲੈ ਕੇ ਆਏ ਹਾਂ, ਤੇ ਉਸ ਪਾਵਨ ਪਵਿੱਤਰ ਸਥਾਨਾਂ ਦੀ ਜਿਹੜੀ ਮਿੱਟੀ ਆ, ਉਹ ਵੀ ਲੈ ਕੇ ਆਂਦੀ ਹੈ, ਤਾਂ ਕਿ ਅਸੀਂ ਸੰਗਤਾਂ ਦੇ ਨਾਲ ਹੋਰ ਵੀ ਇਹਦੀ ਸਾਂਝ ਪਾ ਸਕੀਏ। ਭਾਈ ਜਿਹੜੇ ਨਹੀਂ ਆ ਸਕੇ, ਹਾਂਜੀ, ਉਹ ਭਾਈ ਇਸ ਪਾਵਨ ਪਵਿੱਤਰ ਸਥਾਨਾਂ ਦੀ ਚਰਨ ਧੂੜ ਹੈ, ਉਹ ਵੀ ਲਾ ਕੇ ਵਡਭਾਗੇ ਹੋ ਜਾਣ ਤੇ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਅੱਗੇ ਤੋਂ ਪ੍ਰਾਪਤ ਕਰਨ। ਸੋ ਉਹ ਬਹੁਤ ਵੱਡੀਆਂ ਧਾਰਨਾਵਾਂ ਨੇ, ਬੜੀਆਂ ਜਿਹੜੀਆਂ ਗਲਤ ਫਹਿਮੀਆਂ ਜਿਹੀਆਂ, ਉਹ ਕੁਝ ਵੀ ਇਹੋ ਜਿਹਾ ਗੱਲਬਾਤ ਨਹੀਂ ਹੈਗੀ।
ਹਾਂਜੀ, ਹਾਂਜੀ।
ਇੱਥੇ ਬਹੁਤ ਪਿਆਰ ਵਾਲੇ ਨੇ, ਪੰਜਾਬੀ ਬੋਲਣ ਵਾਲੇ ਨੇ ਸਾਰੇ। ਸਭ ਤੋਂ ਵੱਡੀ ਗੱਲ ਹੈ,
ਹਾਂਜੀ, ਹਾਂਜੀ, ਸਾਰੇ ਪੰਜਾਬੀ ਬੋਲਦੇ।
ਆਪਣੀ ਬੋਲੀ ਨੂੰ ਸਮਝਦੇ ਨੇ ਤੇ ਆਪਾਂ ਉਹਨਾਂ ਦੀ ਬੋਲੀ ਨੂੰ ਸਮਝਦੇ ਹਾਂ ਤੇ ਬੜੇ ਪਿਆਰ ਸਤਿਕਾਰ ਦੇ ਨਾਲ ਪੇਸ਼ ਆਉਂਦੇ ਨੇ, ਬੜਾ ਸਤਿਕਾਰ ਕਰਦੇ ਨੇ, ਬੜੀ ਸੇਵਾ ਕੀਤੀ ਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਪ੍ਰਸ਼ਾਸਨ ਨੇ ਵੀ ਬੜੀ ਮੁਸਤੈਦੀ ਦੇ ਨਾਲ, ਪੂਰੀ ਉਹਨਾਂ ਨੇ ਤਨਦੇਹੀ ਦੇ ਨਾਲ ਸਾਰਿਆਂ ਦੀ ਸੰਭਾਲ ਕੀਤੀ ਔਰ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਹੁਣ ਨਾਲ ਨਾਲ ਪ੍ਰਸ਼ਾਸਨ ਵੀ ਚੱਲ ਰਿਹਾ, ਐਂਬੂਲੈਂਸ ਵੀ ਚੱਲਦੀ ਆ, ਨਾਲ ਨਾਲ ਡਾਕਟਰ ਵੀ ਚੱਲਦੇ ਨੇ, ਪੂਰੇ ਪ੍ਰਬੰਧ ਨੇ ਸਾਰੇ ਪ੍ਰੋਟੋਕਾਲ ਦੇ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਇਸੇ ਤਰ੍ਹਾਂ ਹੀ ਇਸ ਧਰਤੀ ਦੇ ਨਾਲ ਸਭਨਾਂ ਦਾ ਪਿਆਰ ਬਣੇ, ਸੰਗਤਾਂ ਆਉਂਦੀਆਂ ਰਹਿਣ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨ ਮਸਤਕ ਦੇ ਨਾਲ ਲਾ ਕੇ ਵਡਭਾਗੇ ਹੁੰਦੇ ਰਹਿਣ। ਬਹੁਤ ਬਹੁਤ ਧੰਨਵਾਦ। ਇਹ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇੱਥੇ ਆ ਕਰਕੇ ਹਾਜ਼ਰੀ ਲਵਾਈ ਹੈ, ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭਨਾਂ ਨੂੰ ਵਧਾਈਆਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰਾਂ ਦਾ ਹੱਥ ਰੱਖਣ, ਨਾਮ ਸਿਮਰਨ ਦੀ ਦਾਤ, ਚਰਨਾਂ ਦਾ ਪਿਆਰ ਬਖਸ਼ ਕੇ ਸਭਨਾਂ ਨੂੰ ਚਰਨਾਂ ਦੇ ਨਾਲ ਨਿਵਾਜਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।